ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ ਸਾਹਨੇਵਾਲ ਐਗਜ਼ੀਬਿਸ਼ਨ ਪੁਆਇੰਟ, ਜਿਹੜਾ ਹੈਗਾ ਇੱਕ ਪ੍ਰਦਰਸ਼ਨੀ ਗਰਾਊਂਡ ਹੈਗਾ, ਉੱਥੇ ਖੜੇ ਹਾਂ ਜਿੱਥੇ ਇੱਕ ਐਗਰੀਕਲਚਰ ਯੂਨਿਟ ਦੀ ਪ੍ਰਦਰਸ਼ਨੀ ਲੱਗੀ। ਉਡਾਨ ਮੀਡੀਆ ਵੱਲੋਂ ਜਿਹੜੀ agri projects progress expo agriculture machinery and dairy technology ਦੀ ਇੱਥੇ ਅ, ਪ੍ਰਦਰਸ਼ਨੀ ਹੈਗੀ ਹੈ, ਜਿੱਥੇ ਇੱਕ ਢਾਈ ਸੌ ਐਗਜ਼ੀਬਿਟਰ ਜਿਹੜੇ ਹੈਗੇ ਨੇ ਇਸ ਐਗਜ਼ੀਬਿਸ਼ਨ 'ਚ ਆਏ ਨੇ, ਪ੍ਰੋਡਕਟ ਆਪਣੇ ਡਿਸਪਲੇ ਕਰਨਗੇ। ਪੰਦਰਾਂ ਸੌ ਤੋਂ ਉੱਪਰ ਪ੍ਰੋਡਕਟ ਤੇ ਸਰਵਿਸਿਜ਼ ਹੋਣਗੀਆਂ। ਤੁਸੀਂ ਦੇਖ ਰਹੇ ਹੋਗੇ ਬਹੁਤ ਸ਼ਾਨਦਾਰ ਜਿਹੜਾ ਹੈਗਾ ਇੱਥੇ ਇੱਕ ਅ, ਬਣਾਇਆ ਗਿਆ, ਡੈਕੋਰੇਸ਼ਨਸ ਬਹੁਤ ਸੋ- ਸੋਹਣੀਆਂ ਹੈਗੀਆਂ। ਤੇ ਇਹ ਤੁਸੀਂ ਦੇਖ ਸਕਦੇ ਸਟਾਲ ਹੈਗੇ, ਸਟਾਲ ਇੱਕ ਤੋਂ ਲੈ ਕੇ ਤਿੰਨ ਚਾਰ ਤੱਕ ਜਿਹੜੇ ਸਟਾਲ ਹੈਗੇ ਨੇ, ਬਹੁਤ ਸੋਹਣਾ ਇੱਥੇ ਦਿਖਾਇਆ ਗਿਆ। ਇੱਥੇ ਜਿਹੜੀ ਟੈਕਨੋਲੋਜੀ ਹੈਗੀ, ਸਭ ਤੋਂ ਵੱਡੀ ਗੱਲ ਕਰੀਏ ਤੇ ਡਰੋਨ ਟੈਕਨੋਲੋਜੀ ਕਿਸਾਨਾਂ ਵਾਸਤੇ ਹੈਗੀ ਹੈ ਤੇ ਉਸ ਤੋਂ ਬਾਅਦ ਨਵੀਂ ਅਪਗ੍ਰੇਡ ਟੈਕਨੋਲੋਜੀ ਹੈਗੀ ਹੈ, ਉਹ ਦਿਖਾਈ ਜਾ ਰਹੀ ਹੈਗੀ ਹੈ। ਕੋਸ਼ਿਸ਼ ਇਹੀ ਹੈਗੀ ਐਗਜ਼ੀਬਿਸ਼ਨ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕਿਸਾਨ ਆਉਣ ਤੇ ਟੈਕਨੋਲੋਜੀ ਨਾਲ ਰੂਬਰੂ ਹੋਣ। ਤੇ ਅਸੀਂ ਤੁਹਾਨੂੰ ਐਗਜ਼ੀਬਿਸ਼ਨ ਦੇ ਵਿੱਚ ਲੈ ਕੇ ਚੱਲਦੇ ਹਾਂ ਵੀ ਐਗਜ਼ੀਬਿਸ਼ਨ ਦੇ ਵਿੱਚ ਖਾਸ ਕੀ ਹੈਗਾ ਕਿਸਾਨਾਂ ਵਾਸਤੇ। ਨੇ ਇਸ ਪ੍ਰਦਰਸ਼ਨੀ ਨੂੰ ਲਗਾਉਣ ਵਾਲੇ ਉਡਾਨ ਮੀਡੀਆ ਤੋਂ ਜੀਐਸ ਢਿੱਲੋਂ ਜੀ। ਸਰ, ਕੀ ਕਹਿਣਾ ਚਾਹੋਗੇ? ਬਹੁਤ ਅੱਛੇ ਲੈਵਲ ਦੀ ਇੱਕ ਐਗਰੀਕਲਚਰ ਜਿਹੜੀ ਯੂਨਿਟ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ।
ਮੈਂ ਇਹ ਕਹਿਣਾ ਚਾਹੂੰਗਾ ਕਿ ਇੰਡੀਆ ਐਗਰੀ ਪ੍ਰੋਗਰੈਸ ਐਕਸਪੋ ਦਾ ਇਹ ਥਰਡ ਐਡੀਸ਼ਨ ਹੈ। ਵੀਹ, ਇੱਕੀ, ਬਾਈ, ਤਿੰਨ ਦਿਨ ਦੀ ਐਗਜ਼ੀਬਿਸ਼ਨ ਹੈ। ਇਹ 'ਚ ਤਿੰਨ ਹਜ਼ਾਰ ਦੇ ਕਰੀਬ ਐਗਰੀਕਲਚਰ ਨਾਲ ਰਿਲੇਟਡ ਮਸ਼ੀਨਰੀ ਡਿਸਪਲੇ ਤੇ ਹੈਗੀ ਹੈ, ਜਿਹਦੇ 'ਚ ਪਰਾਲੀ ਦੀ ਸਾਂਭ ਸੰਭਾਲ, ਡਰੋਨ ਔਰ ਡੇਅਰੀ ਟੈਕਨੋਲੋਜੀ। ਤਾਂ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੀਹ, ਇੱਕੀ, ਬਾਈ ਤਿੰਨ ਦਿਨ ਦੀ ਐਗਜ਼ੀਬਿਸ਼ਨ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਆਓ ਔਰ ਇਹਦਾ ਮੈਕਸਿਮਮ ਮੈਕਸਿਮਮ ਫਾਇਦਾ ਉਠਾਓ।
ਸਰ, ਪਹਿਲਾਂ ਚੰਡੀਗੜ੍ਹ ਲਗਾਈ ਸੀਗੀ, ਹੁਣ ਲੁਧਿਆਣਾ ਲਗਾਈ, ਦੋਨਾਂ ਦੇ ਵਿੱਚ ਇੱਕ ਐਕਸਪੀਰੀਅੰਸ ਹੁੰਦਾ ਹੈਗਾ ਫਸਟ ਡੇ ਦਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅ, ਅਸੀਂ ਜਿੱਥੇ ਵੀ ਐਗਜ਼ੀਬਿਸ਼ਨ ਲਾਉਂਦੇ ਹਾਂ, ਵਰਕਿੰਗ ਪੂਰੀ ਹੁੰਦੀ ਹੈ ਕਿ ਵਿਜ਼ਟਰ ਫਸਟ ਡੇ ਤੋਂ ਹੀ ਆਵੇ, ਤਾਂ ਵਿਜ਼ਟਰ ਦਾ ਫਲੋ ਆਬਵੀਅਸਲੀ ਇੱਥੇ ਵਧੂਗਾ, ਕਿਉਂਕਿ ਸਾਡੇ ਕੋਲ ਇੱਥੇ ਸਪੇਸ ਜ਼ਿਆਦਾ ਹੈ, ਪਾਰਕਿੰਗ ਹੈ, ਸਭ ਕੁਝ ਹੈ, ਖੁੱਲ੍ਹਾ ਏਰੀਆ ਹੈਗਾ। ਚੰਡੀਗੜ੍ਹ 'ਚ ਥੋੜ੍ਹੀਆਂ ਇਹ ਪ੍ਰੋਬਲਮਾਂ ਸੀਗੀਆਂ ਸਾਨੂੰ, ਤਾਂ ਇੱਥੇ ਤਾਂ ਵਿਜ਼ਟਰ ਆਬਵੀਅਸਲੀ ਵਧਣਾ ਹੈ। ਤਕਰੀਬਨ ਸਾਡਾ ਐਕਸਪੈਕਟੇਸ਼ਨ ਹੈ ਕਿ ਪੰਜਾਹ ਹਜ਼ਾਰ ਦੇ ਕਰੀਬ ਅ, ਲੋਕ ਇਹਨੂੰ ਵਿਜ਼ਿਟ ਕਰਨਗੇ ਤਿੰਨ ਦਿਨਾਂ ਦੇ ਵਿੱਚ।
ਇਹ ਸੀਗੇ ਜੀਐਸ ਢਿੱਲੋਂ ਜੀ, ਜਿਹੜੇ ਇੱਕ ਅ, ਇਸ ਪ੍ਰਦਰਸ਼ਨੀ ਨੂੰ ਲਗਾਉਣ 'ਚ ਸਾਰਾ ਇਹਨਾਂ ਦਾ ਅ, ਜ਼ਿੰਮਾ ਹੈਗਾ ਉਡਾਨ ਮੀਡੀਆ ਵੱਲੋਂ। ਇਹ ਪ੍ਰਦਰਸ਼ਨੀ ਜਿਹੜੀ ਹੈਗੀ ਹੈ ਅ, ਲੁਧਿਆਣਾ ਦੇ ਸਾਹਨੇਵਾਲ ਰ- ਦਿੱਲੀ ਰੋਡ ਦੇ ਉੱਤੇ ਪ੍ਰਦਰਸ਼ਨੀ ਗਰਾਊਂਡ ਦੇ ਉੱਤੇ ਲਗਾਈ ਗਈ ਹੈਗੀ ਆ। ਨਵੀਂ ਅਪਡੇਟ ਜਿਹੜਾ ਤੁਹਾਡਾ ਕਰਦੇ ਰਵਾਂਗੇ, ਤੁਸੀਂ ਦੇਖਦੇ ਰਹੋ Live Tej Channel. ਸੋ ਜਿਹੜੀ ਪ੍ਰਦਰਸ਼ਨੀ ਹੈਗੀ ਹੈ, ਪ੍ਰਦਰਸ਼ਨੀ ਦੇ ਵਿੱਚ ਸਭ ਤੋਂ ਜ਼ਿਆਦਾ ਆਕਰਸ਼ਣ ਦਾ ਜਿਹੜਾ ਕੇਂਦਰ ਬਣਿਆ ਹੋਇਆ ਹੈਗਾ, ਉਹ ਡਰੋਨ ਟੈਕਨੋਲੋਜੀ ਹੈਗੀ ਕਿਸਾਨਾਂ ਵਾਸਤੇ। ਇਹ ਡਰੋਨ ਟੈਕਨੋਲੋਜੀ ਕੀ ਯੂਜ਼ ਹੈਗਾ ਇਹਦਾ, ਕਿਸ ਤਰ੍ਹਾਂ ਹੈਗਾ, ਮੇਰੇ ਨਾਲ ਹੈਗੇ ਪਰਮਾਰ ਜੀ, ਇਹ ਦੱਸਣਗੇ ਵੀ ਸਰ, ਇਹ ਜੋ ਟੈਕਨੋਲੋਜੀ ਹੈਗੀ ਹੈ ਕਿਸ ਯੂਜ਼ 'ਚ ਆ ਰਹੀ ਹੈ?
ये precision spray, agriculture drone precision spray है। प्रिसाइज मीन्स ऐसा है कि इसमें ना हम एक नया फीचर्स है बाकी ड्रोन के मुकाबले, स्पॉट स्प्रेइंग और वेरिएबल रेट स्प्रेइंग। जैसे कि जहाँ पे जो क्रॉप को जितनी रिक्वायरमेंट है वहाँ जाके वो इतनी रिक्वायरमेंट में स्प्रे करेगा, वेरिएबल स्प्रे करेगा, कांस्टेंट स्प्रे नहीं करेगा। बाकी इसके अंदर दस लीटर की कैपेसिटी है। इसके अंदर आप लिक्विड एग्रोकेमिकल स्प्रे कर सकते हैं, केमिकल या इसमें से टैंक वगैरह को इंटरचेंज करके ग्रेन्यूल फर्टिलाइजर है वो भी हम इसके डिस्ट्रीब्यूट कर सकते हैं। इसमें कैमरा है, मल्टीस्पेक्ट्रल कैमरा, इसके क्रॉप हेल्थ मॉनिटरिंग, कहाँ पे कितना माड़ा क्रॉप है, कहाँ पे कितना अच्छा क्रॉप है, उसी तरह क्रॉप हेल्थ मॉनिटरिंग भी कर सकते हैं। इस तरह के इसके फीचर्स हैं। ये अभी ये जो आप देख रहे हैं वो स्प्रेइंग सिस्टम वाला मॉडल है।
इसमें इसमें ये जो चीज़ है, अ, हमने तो अब सेल कर दिया, ठीक है, लेकिन जो किसान है जिसके पास ये ड्रोन गया है वो चलाएगा कैसे?
इसमें एक सिंपल सी ट्रेनिंग वगैरह लेनी पड़ेगी किसान को। D G C A approve training centre है, वहाँ से वो ट्रेनिंग लेके आएगा तो उसको फ्लाइंग कैसे करना है वो बताएंगे, इफेक्टिव स्प्रेइंग कैसे होनी है वो कंपनी की तरफ से एक और ट्रेनिंग उनको मिलेगी कि कितनी हाइट पे, कितनी स्पीड पे, किस तरह से आपको केमिकल को मिक्स करना है, कैसे उसको फ्लाई करना है ताकि मैक्सिमम आपकी इसकी स्प्रेइंग एफिशिएंसी है वो आपको मिल जाए। उसमें सिंपल सी एक एप्लीकेशन है, एप्लीकेशन गूगल में आजकल हर कोई फ़ोन चलाता है। एप्लीकेशन में आप अपना मैप वगैरह सेलेक्ट कर लो और हिसाब से अपना फ्लाइंग हाइट स्पीड वो कर लो चेंज, तो हिसाब से ऑटोनॉमस फ्लाइंग सिस्टम है, वो भर लो, अपने आप वो फ्लाई करके वापस आ जाएगा।
और यानी कि सारा सारा कुछ ऑटोमेटेड हो जाएगा एक बार ही ट्रेनिंग लेने के बाद। और अगर जैसे अ, कोई नहीं चलाना चाहता या किसी को नहीं पता इस चीज़ के बारे में, तो उसकी आप कंपनी की तरफ से कोई मैन पावर दे सकते हैं?
बिल्कुल बिल्कुल, वो भी मैं
उसमें उसमें कोई कॉस्ट भी होगी उनकी जो अ, वहाँ एम्प्लॉयमेंट जाएगी?
जी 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 मैन पावर अगर रिक्वायरमेंट है, डेमोन्स्ट्रेशन चाहिए, अगर आपको स्प्रे करवानी है अपने फार्म पे तो उसकी कॉस्ट अलग से रहेगी। अगर सिर्फ स्प्रे स्प्रे करवानी है तो उसकी अलग और कॉस्ट और, और है। अगर वो भी सर्विस आने वाले टाइम में कंपनी सोच रही है लेने के लिए, वो भी हो सकता है। और
ये जो साइज़ है ड्रोन का, ये मिनिमम है या इससे बड़ा मैक्सिमम भी कोई होता है?
इससे बड़ा मैक्सिमम भी होता है। हालांकि हमने अभी ये पच्चीस लीटर कैपेसिटी या दस लीटर कैपेसिटी टोटल ओवरवेट पच्चीस के जी वाला बनाया है। इससे बड़े भी होते हैं, बीस लीटर तीस लीटर वाले वो भी आते हैं।
तो आपको अगर किसानों ने संपर्क करना है कैसे करेंगे?
आप किसानों को T N D electronic systems है हमारा लुधियाना चमाइला रोड पे इंडस्ट्री है, वहाँ पे आप संपर्क कर सकते हैं हमें। टी एन डी इलेक्ट्रॉनिक system और एक ड्रोन डेवलपमेंट और आर एन डी डिपार्टमेंट है, उनको आप कांटेक्ट कर कर सकते हैं। आपने बाकी बाकी
आपके आपके मैंने देखा और भी टेक्नोलॉजी यहाँ पे है, हम उस टेक्नोलॉजी के बारे में जानना चाहेंगे, वो क्या क्या टेक्नोलॉजी है किसानों के लिए। ये बताइए, ये अ, जो प्रोडक्ट है आपका किस काम आता है?
किसानों को वैसे पता है लेज़र लेवलर सिस्टम तो आ ही रही है, उसमें हमने एडवांस लेके ले आएगा। ये G N S based laser leveller या लेवलिंग सिस्टम है। इसमें आप मिनिमम प्रिसाइज, एकदम प्रिसाइज लेवलिंग कर सकते हैं। ये उसकी कंट्रोल पैनल होगी, ये उसका बेस स्टेशन हो गया और वो जी एन एस एस है। वो जी एन एस एस वगैरह जो बकेट आती है उसके पीछे लगता है, तो मिनिमम लेवल एम एम वगैरह में आपकी एक्यूरेसी मिल जाती है। आराम से आप इसके हिसाब से सेट कर सकते हैं इसके ऊपर।
और तो उसके फ़ायदे बहुत सारे हैं। आपको एक बार लेवल फील्ड होगी तो उसकी यील्ड, वाटर का ट्रांसपोर्टेशन, अंदर जो इरिगेशन वगैरह हो रही है, पानी देने हैं, उसमें भी आपका बचत होगी।
ज़्यादातर जो अ, चावल की खेती होती है, उसके अंदर इसका ज़्यादा यूज़ होगा?
बिल्कुल बिल्कुल जी सर, पडलिंग वगैरह में टाइम पे ही बहुत ज़्यादा यूज़ होता है।
तो इसकी अ, कोई अ, कितनी कॉस्ट होगी और इसको जो अ, चलाने के लिए इसको भी किसान को किसी को हायर करना पड़ेगा?
नहीं नहीं, बिल्कुल नहीं। ये ये किसान के लिए बहुत इजी सिस्टम है और किसान आराम आम तरह से आराम से इसको चला सकता है। इसमें दो तीन सेटिंग है, एक बार उसको ट्रेनिंग वगैरह मिल जाए, आराम से वो चलाता है।
जो जो ये जो मशीन है आपके पास, इनके बारे में थोड़ा जानकारी दीजिए, क्योंकि इनके बारे में जो क- अ, कई लोगों को पता है, कईयों को नहीं पता है।
जी जी ये हो गया हमारा ब्रेन, दिमाग जो काम कर रहा है, जो ज़मीन में काम कर रहा है, वो ये स्क्रैपर्स हैं जो मशीन को लेवल करना है, कितना ऊंचाई नीचे से करना है, कितना नीचे से करना है, ऑटोमेटिक एडजस्ट होता है इसके साथ कनेक्शन रोके तो पूरे फील्ड में आप चलाओ, आपने अपना लेवल सेट कर दो लेवलिंग का। और ये स्क्रैपर्स हैं, जहाँ पे गड्ढा है वहाँ पे मिट्टी डालेगा, जहाँ पे ऊंचा है वहाँ से कट करेगा। तो ये स्क्रैपर इस काम के लिए आता है। अलग अलग साइज़ के मॉडल हैं, जो हमारा ये अभी लॉन्च किया है राइनो, मिनी राइनो, इस तरह से लॉन्च किया हुआ है, तो ये बहुत सक्सेसफुल है।
तो इसको जो यूज़ तो ट्रैक्टर ही करेगा इसको आगे जो?
जी जी हाँ, ये आगे, हाँ बिल्कुल, ये उसके पीछे हिंज पॉइंट ट्रैक्टर के पीछे लगाएगा ट्रैक्टर के ड्राइवर के हिसाब से, और ये जो स्क्रीन के ये स्क्रीन है वो साइड में लग जाएंगी ट्रैक्टर ऑपरेटर की तरफ, और ये आगे पीछे इसको स्क्रैपिंग करके।
पहले पहले होता था भी किसानों को बहुत ज़्यादा समझाना पड़ता था, लेकिन आज हाई टेक हो चुके हैं किसान भी।
बिल्कुल बिल्कुल, हाँ, एकदम हाईटेक हो चुके हैं और काफ़ी चीज़ें किसानों को पसंद आती है। किसानों हालांकि इनको समझने के लिए उनके पास ज़्यादा इनोवेटिव आइडियाज़ होते हैं इसको चलाने के लिए, इसको चीज़ के लिए।
कभी कभी ऐसा हुआ है जो किसान आपके पास आए, प्रोडक्ट ले रहे हैं और आपको ही एडवाइस करके जाते हैं, इसको ऐसे नहीं ऐसे बनाओ?
इस सेक्टर में भी नहीं, काफ़ी चीज़ों में किसान के पास जुगाड़ू दिमाग होता है तो वो आइडिया दे देते हैं और हम मानते हैं, और इसी तरह से कंपनी आगे ग्रो करेगी। अगर किसान के आइडियाज़ जो हैं वो बहुत किफ़ायती होते हैं और यूनिक होते हैं। बिल्कुल।
तो लुधियाना में जो एग्जीबिशन लगी है वो कैसी लग रही है आपको? लोगों का जो अ, जमावड़ा है, काफ़ी दूर दूर से लोग आ रहे हैं, किसान भी आ रहे हैं बीच में और अ, जिनको इंटरेस्ट है इन चीज़ों में वो भी देखने आ रहे हैं।
बिल्कुल बिल्कुल, आ, इसका मतलब काफ़ी ज़्यादा उन सबको अवेयरनेस लाना है, क्या क्या नई टेक्नोलॉजी आई है एग्जीबिशन में, क्या क्या नया हो रहा है, और इवन पंजाब के फार्मर और कहीं के भी फार्मर्स आ रहे हैं, बहुत प्रोग्रेसिव हैं, आगे बढ़ना चाह रहे हैं और नई नई टेक्नोलॉजी देख रहे हैं, समझ रहे हैं कहाँ किसे किस तरह से फ़ायदा हो सकता है, अपने लिए क्या फ़ायदा हो सकता है, कैसे क्या कॉन्टेक्ट कर रहे हैं। और ये जो ओवरऑल एक्सपो है उसका भी एक्सपोजर और सब बहुत बढ़िया है अभी तक। ठीक है।
ਹਾਲ ਵਨ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਮਨ- ਅ, ਮਨਦੀਪ ਜੀ, ਬਿਨਬੋ ਆਇਲ ਸੀਲਸ। ਜਿਹੜਾ ਆਇਲ ਸੀਲਸ ਹੈਗੀ ਹੈ, ਹਰੇਕ ਜਿਹੜਾ ਕੰਪੋਨੈਂਟ ਹੁੰਦੇ ਟਰੈਕਟਰ ਦੇ ਪਾਰਟਸ ਹੁੰਦੇ ਨੇ, ਹਰੇਕ ਪਾਸੇ ਯੂਜ਼ ਹੁੰਦੀ ਹੈ। ਐਗਰੀਕਲਚਰ ਯੂਨਿਟ ਦੇ ਜਿੰਨੇ ਵੀ ਪ੍ਰੋਡਕਟ ਨੇ, ਇੰਡ- ਅ, ਜਿਹੜੇ ਮਸ਼ੀਨਰੀਜ਼ ਹੁੰਦੀ ਹੈ, ਉਹਨਾਂ ਦੇ ਵਿੱਚ ਆਇਲ ਸੀਲਸ ਲੱਗਦੀਆਂ ਨੇ ਔਰ ਵਾਸ਼ਲਸ ਹੁੰਦੀਆਂ ਜਿਹੜੀ, ਹਰ ਤਰ੍ਹਾਂ ਦਾ ਜਿਹੜਾ ਇਹਨਾਂ ਕੋਲ ਪ੍ਰੋਡਕਟ ਬਣਾਇਆ ਜਾਂਦਾ ਹੈਗਾ। ਸਰ, ਸਭ ਤੋਂ ਪਹਿਲੀ ਚੀਜ਼ ਮੈਂ ਦੇਖਿਆ ਕਿ ਤੁਹਾਨੂੰ ਅਵਾਰਡ ਮਿਲਿਆ ਹੈਗਾ ਦੋ ਹਜ਼ਾਰ ਤੇਈ ਦੇ ਵਿੱਚ ਇੰਡਸਟਰੀ ਆਊਟਲੁੱਕ ਦੇ ਵਿੱਚ, ਉਹਦੇ ਵਾਸਤੇ ਤੁਹਾਨੂੰ ਸ਼ੁਭਕਾਮਨਾਵਾਂ।
Thank you ਜੀ, thank you.
ਤੇ ਤੁਸੀਂ ਦੱਸੋ, ਜਿਹੜਾ ਐਗਰੀਕਲਚਰ ਦੇ ਵਾਸਤੇ ਲੁਧਿਆਣਾ ਦੇ ਵਿੱਚ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ ਉਡਾਨ ਮੀਡੀਆ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਤਰ੍ਹਾਂ ਦੀ ਪ੍ਰਦਰਸ਼ਨੀਆਂ ਕਿਉਂ ਜ਼ਰੂਰੀ ਨੇ?
ਇਹ ਦੇਖੋ, ਲੁਧਿਆਣਾ ਜਿਹੜਾ ਹੈ, ਇਹ ਇੱਕ ਤਰ੍ਹਾਂ ਦੀ ਪੰਜਾਬ ਦੀ ਕੈਪੀਟਲ ਬਣਿਆ ਹੋਇਆ ਹੈ। ਜਿਹੜੇ ਜਿੰਨੇ ਵੀ ਆਪਣੇ ਐਗਰੀਕਲਚਰ ਤੋਂ ਰਿਲੇਟਡ ਬੰਦੇ ਨੇ, ਜਿਹੜੀ ਵੀ ਇੰਡਸਟਰੀਜ਼ ਨੇ, ਫਾਰਮਰਸ ਨੇ, ਇਹ ਉਹਨਾਂ ਦਾ ਹੱਬ ਹੈ। ਤੇ ਇੱਥੇ ਜਿੰਨਾ ਉਹਨਾਂ ਨੂੰ ਸਹੂਲੀਅਤ ਮਿਲੇਗੀ ਇੱਥੇ ਆਉਣ ਦੀ, ਉਹ ਕਿਤੇ ਹੋਰ ਨਹੀਂ ਮਿਲ ਸਕਦੀ, ਕਿਉਂਕਿ ਇੱਥੇ ਸਾਰੇ ਬੰਦੇ ਇਕੱਠੇ ਇੱਕ ਇੱਕੋ ਛੱਤ ਦੇ ਥੱਲੇ ਸਾਰੇ ਬੰਦੇ ਹੈਗੇ ਨੇ ਤੇ ਉਹਨਾਂ ਦੇ ਵਾਸਤੇ ਸਹੂਲੀਅਤ ਹੈ ਕਿ ਫੀਡਿੰਗ ਵਾਲੇ ਵੀ ਹੈਗੇ ਨੇ ਤੇ ਤੁਸੀਂ ਦੇਖੋ ਰੋਟਾਵੇਟਰ ਵਾਲੇ ਵੀ ਨੇ, combine, tractor, everyone is in the one place. So it is a very good thing and ਮੇਰੇ ਹਿਸਾਬ ਨਾਲ ਤੇ this will go you know beyond our numbers. ਬਹੁਤ ਵਧੀਆ ਰਿਸਪੌਂਸ ਹੋਏਗਾ ਇੱਥੇ।
ਤੁਹਾਡੀ ਜਿਹੜੀ ਕੰਪਨੀ ਹੈ ਬਿਨਬੋ ਆਇਲ ਸੀਲਸ, ਆਇਲ ਸੀਲਸ ਜਿਹੜੀ ਹੁੰਦੀ ਹੈ, ਅ, ਕਿਸੇ ਵੀ ਮਸ਼ੀਨਰੀ ਦੀ ਗੱਲ ਕਰੀਏ, ਇੱਕ ਪੈਕਿੰਗ ਦਾ ਕੰਮ ਕਰਦੀ ਹੈਗੀ। ਉਹਦੇ ਬਗੈਰ ਜਿਹੜੀ ਅ, ਕੋਈ ਵਹੀਕਲ ਵੀ ਲਾ ਲਓ ਤੇ ਉਹ ਡੈਮੇਜ ਹੋ ਜਾਂਦਾ ਹੈਗਾ। ਤੇ ਤੁਸੀਂ ਜਿਹੜਾ ਇਸ ਤਰ੍ਹਾਂ ਦਾ ਕਿਹੜਾ ਪ੍ਰੋਡਕਟ ਤੁਹਾਡਾ ਖਾਸ ਹੈਗਾ, ਸਭ ਤੋਂ ਜ਼ਿਆਦਾ ਸੇਲ ਉਹਦੀ?
ਦੇਖੋ, ਆਇਲ ਸੀਲ ਦੇ ਅੰਦਰ ਅਸੀਂ ਇਹ ਪੰਜ ਸੱਤ ਸਾਲ ਪਹਿਲਾਂ ਅਸੀਂ ਇਸ ਇੰਡਸਟਰੀ ਦੇ ਅੰਦਰ ਆਏ, ਰੋਟਾਵੇਟਰ ਇੰਡਸਟਰੀ ਦੇ ਅੰਦਰ, ਤੇ ਟੱਚਵੁੱਡ ਇਹ ਰੋਟਾਵੇਟਰ ਇੰਡਸਟਰੀ ਨੇ ਸਾਨੂੰ ਇੰਨਾ ਪਿਆਰ ਦਿੱਤਾ, ਇੰਨਾ ਸਾਨੂੰ ਕੰਮ ਦਿੱਤਾ ਤੇ ਉਸ ਦੇ ਅੰਦਰ ਅਸੀਂ ਇਸ ਵੇਲੇ ਅਸੀਂ ਅਨਡਿਸਪਿਊਟਡ ਲੀਡਰ ਹੈਗੇ ਹਾਂ। ਤੇ ਤੁਸੀਂ ਜਿਹੜੀ ਕੰਪਨੀ ਦਾ ਨਾਮ ਲਓ, ਤੁਸੀਂ ਲੈਂਡ ਫੋਰਸ ਲਓ, ਸੋਨਾਲਿਕਾ ਲਓ, ਦਸ਼ਮੇਸ਼ ਲਓ, ਸਭ ਬੰਦੇ ਸਾਡੇ ਤੋਂ ਆਇਲ ਸੀਲਾਂ ਲੈ ਰਹੇ ਨੇ ਤੇ ਕਾਫੀ ਵੋਲਿਊਮ ਵਿੱਚ ਲੈ ਰਹੇ ਨੇ। ਉਹਨਾਂ ਦੇ ਵਾਸਤੇ ਅਸੀਂ ਨਿਊ ਨਿਊ ਡਿਵੈਲਪਮੈਂਟਸ ਵੀ ਕਰਦੇ ਪਏ ਹਾਂ ਤੇ ਕੁਆਲਿਟੀ ਅਸੀਂ ਕੌਨਸ਼ੀਅਸ ਬਹੁਤ ਹੈਗੇ ਹਾਂ ਇਸ ਚੱਕਰ ਵਿੱਚ।
ਸਰ, ਇਹ ਜ- ਦੇਖਿਆ ਜਾਵੇ ਤਾਂ ਕਿਸਾਨਾਂ ਦੇ ਵਿੱਚ ਅਵੇਅਰਨੈਸ ਬਹੁਤ ਆਈ ਹੈ ਐਗਜ਼ੀਬਿਸ਼ਨਸ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ। ਆਪਣੇ ਕੋਲ ਕੋਈ ਇਸ ਤਰ੍ਹਾਂ ਦੇ ਕਿਸਾਨ ਆਏ ਹੈ ਜਾਂ ਕੋਈ ਇਸ ਤਰ੍ਹਾਂ ਦੀ ਟੈਕਨੋਲੋਜੀ ਹੈਗੀ ਹੈ ਕਿਸਾਨਾਂ ਵਾਸਤੇ, ਜੇ ਤੁਸੀਂ ਐਡਵਾਈਜ਼ ਹੀ ਕਰਨਾ ਚਾਹੋ?
ਦੇਖੋ, ਛੋਟੀ ਜੀ ਗੱਲ ਹੈ, ਅਸੀਂ ਲਾਸਟ ਐਗਜ਼ੀਬਿਸ਼ਨ ਦੇ ਅੰਦਰ ਸਾਨੂੰ ਪਤਾ ਲੱਗਿਆ ਕਿ ਸਾਰੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਸਾਡੀ ਰੇਂਜ ਨਾਲ ਪਤਾ ਨਹੀਂ ਚੱਲਦਾ ਕਿ ਕਿੰਨੀ ਰੇਂਜ ਹੈ, ਕਿਹੜੀ ਆਇਲ ਸੀਲ ਬਣ ਗਈ ਹੈ, ਕਿਹੜੀ ਫਿਲਟਰ ਬਣ ਗਿਆ ਹੈ। ਤੇ ਹੁਣ ਅਸੀਂ ਐਤਕੀ ਲਾਂਚ ਕੀਤੀ ਹੈ ਆਪਣੀ ਐਪ, ਤੇ ਉਹ ਐਪ ਬੰਦਾ ਸਕੈਨ ਕਰਕੇ ਜਿੰਨੇ ਵੀ ਫਾਰਮਰਸ ਨੇ, ਅਸੀਂ ਆਪਣੇ ਜਿਹੜੇ ਸਾਡੇ ਕੋਲ ਡੇਟਾਬੇਸ ਹੈ, ਸਭ ਨੂੰ ਭੇਜਾਂਗੇ ਉਹ ਐਪ, ਤੇ ਉਹਨਾਂ ਦੇ ਵਾਸਤੇ ਬੜਾ ਆਸਾਨ, ਬੜਾ ਸੌਖਾ ਹੋ ਜਾਏਗਾ, ਕਿੱਥੇ ਵੀ ਬਹਿ ਕੇ ਉਹ ਆਰਡਰ ਕਰ ਸਕਦੇ ਨੇ। ਸਾਡਾ ਕਲੋਜ਼ੈਸਟ ਜਿਹੜਾ ਡਿਸਟ੍ਰੀਬਿਊਟਰ ਹੈ, ਉਹ ਉਹਨੂੰ ਸਪਲਾਈ ਕਰ ਦੇਗਾ।
ਸਰ, ਕਿਸਾਨ ਤੁਹਾਨੂੰ ਦੇਖ ਰਹੇ ਨੇ ਤੇ ਆਪਣਾ ਇੱਕ ਸਟਾਲ ਨੰਬਰ ਤੇ ਹਾਲ ਨੰਬਰ ਜ਼ਰੂਰ ਦੱਸੋ।
ਹਾਂਜੀ, ਸਾਡਾ ਹਾਲ ਨੰਬਰ ਇੱਕ ਤੇ ਸੀ ਉਣੰਜਾ ਸਾਡਾ ਸਟਾਲ ਹੈ, ਬਿਨਬੋ ਆਟੋ ਇੰਡੀਆ ਪ੍ਰਾਈਵੇਟ ਲਿਮਟਿਡ ਦੇ ਨਾਂ ਦਾ। ਤੁਸੀਂ ਆਓ, ਜ਼ਰੂਰ ਆਓ ਜੀ, ਸਦਕੇ ਪਲੀਜ਼ ਆਓ।
ਐਗਰੀਕਲਚਰ ਜਿਹੜਾ ਪ੍ਰਦਰਸ਼ਨੀ ਲੱਗੀ ਹੈ, ਹਾਲ ਦੇ ਵਿੱਚ ਅਸੀਂ ਹੈਗੇ ਆ ਤੇ ਤੁਸੀਂ ਦੇਖਦੇ ਹੋ ਤਰ੍ਹਾਂ ਤਰ੍ਹਾਂ ਦੀ ਜਿਹੜੀ ਮਸ਼ੀਨਾਂ ਹੈਗੀ ਕਿਸਾਨਾਂ ਵਾਸਤੇ, ਅ, ਨਵੀਂ ਟੈਕਨੋਲੋਜੀ ਇੱਥੇ ਪ੍ਰਦਰਸ਼ਿਤ ਕੀਤੀ ਗਈ। ਮੇਰੇ ਨਾਲ ਰਵਿੰਦਰ ਜੀ ਮੌਜੂਦ ਨੇ। ਸਰ, ਅ, ਕੀ ਕਹਿਣਾ ਚਾਹੋਗੇ ਵੀ ਜਿਹੜੀ ਇਸ ਤਰ੍ਹਾਂ ਦੀ ਐਗਰੀਕਲਚਰ ਯੂਨਿਟ ਨੂੰ ਪ੍ਰਦਰਸ਼ਿਤ ਕਰਨ ਵਾਲੀ ਜਿਹੜੀ ਪ੍ਰਦਰਸ਼ਨੀ ਹੁੰਦੀ ਹੈ, ਕਿਸ ਤਰ੍ਹਾਂ ਦੀ ਰਹਿੰਦੀ ਹੈ?
ਸਰ ਨਮਸਕਾਰ ਜੀ ਸਾਰਿਆਂ ਨੂੰ। ਸਰ, ਇਹ ਜਿਹੜੇ ਮੇਲੇ ਲੱਗ ਰਹੇ ਨੇ, ਕਿਸਾਨਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੁੰਦਾ। ਇਹ ਮੇਲੇ ਸਰਕਾਰਾਂ ਨੂੰ ਇਦਾਂ ਹੀ ਲਾਉਣੇ ਚਾਹੀਦੇ ਨੇ। ਜਿਹੜੀ ਇਹ ਜ਼ੀਰੋ ਟਿਲ ਹੈਗੀ ਆ ਜੀ, ਇਹ ਬੇਸਿਕਲੀ ਕਣਕ ਬੀਜਣ ਵਾਸਤੇ ਹੈ। ਉਸ ਤੋਂ ਬਾਅਦ ਸਰ ਇਹ ਹੈਗਾ ਜੀ ਸੁਪਰ ਸੀਡਰ। ਇਹ ਇੱਕ ਵਾਰ 'ਚ ਤਿੰਨ ਕੰਮ ਕਰ ਦਿੰਦਾ, ਬਿਜਾਈ ਵੀ ਕਰ ਦਿੰਦਾ, ਰੋਟਾਵੇਟਰ ਨੀਚੇ ਹੈਗਾ, ਖੇਤ ਨੂੰ ਵਾਹ ਵੀ ਦਿੰਦਾ ਤੇ ਪਿਛਲੇ ਪਾਸੇ ਪਲੇਨ ਵੀ ਕਰ ਦਿੰਦਾ। ਇਹ ਖੇਤ ਨੂੰ ਲੇਵਲ ਕਰਨ ਵਾਸਤੇ ਲੇਜ਼ਰ ਲੇਵਲਰ ਹੈਗਾ ਜੀ। ਇਹਦੇ ਨਾਲ ਪਾਣੀ ਦੀ ਬਹੁਤ ਬਚਤ ਹੁੰਦੀ ਹੈ। ਜਦੋਂ ਖੇਤ ਦਾ ਲੇਵਲ ਬਿਲਕੁਲ ਜ਼ੀਰੋ ਹੋ ਗਿਆ ਤਾਂ ਪਾਣੀ ਬਹੁਤ ਘੱਟ ਲੱਗਦਾ। ਉਹ ਸਟ੍ਰਾਅ ਰੀਪਰ ਹੈਗਾ ਜੀ।
ਸਰ ਪਰਮਾਤਮਾ ਨੇ ਕਣਕ ਨੂੰ ਤਿੰਨ ਹਿੱਸਿਆਂ 'ਚ ਵੰਡਿਆ। ਉੱਪਰ ਵਾਲੀ ਬੱਲੀ ਹੈਗੀ ਆ ਇਨਸਾਨ ਦੇ ਖਾਣ ਨੂੰ ਹੈਗੀ ਆ, ਸੈਂਟਰ ਦੇ ਵਿੱਚ ਬਚ ਗਿਆ ਕੱਟਣ ਤੋਂ ਬਾਅਦ, ਹਾਰਵੈਸਟਿੰਗ ਤੋਂ ਬਾਅਦ ਜਿਹੜੀ ਬਚਦੀ ਆ, ਉਹਦੀ ਇਹ ਤੂੜੀ ਬਣਾਉਂਦੀ ਆ ਮੱਝਾਂ ਦੇ ਖਾਣ ਵਾਸਤੇ, ਡੰਗਰ ਖਾਂਦੇ ਨੇ ਇਹਨੂੰ। ਜਿਹੜੀ ਥੱਲੇ ਜੜ ਬਚ ਗਈ, ਉਹਨੂੰ ਫਿਰ ਰੋਟਾਵੇਟਰ ਮਿੱਟੀ 'ਚ ਮਿਕਸ ਕਰ ਦਿੰਦਾ, ਉਹਦੀ ਖਾਦ ਬਣ ਜਾਂਦੀ ਆ। ਇਹ ਸਿਰਫ ਬੇਸਿਕਲੀ
ਜਿਹੜੀ ਉਹ ਸਾਹਮਣੇ ਮਸ਼ੀਨ ਹੈਗੀ ਹੈ, ਆਪਾਂ ਕਲੋਜ਼ ਚੱਲ ਕੇ ਮਾੜਾ ਦੇਖ ਲੈਂਦੇ ਹਾਂ।
ਤੂੜੀ।
ਇਹ ਜਿਹੜੀ ਮਸ਼ੀਨ ਹੈਗੀ ਤੁਸੀਂ ਦੇਖ ਰਹੇ ਹੋ, ਤੂੜੀ ਤੂੜੀ ਨੂੰ ਅੱਗੇ ਵਰਤੋਂ ਵਾਸਤੇ ਲੈ ਕੇ ਆਉਂਦੀ ਹੈ।
ਹਾਂਜੀ,
ਸਰ, ਮਾੜਾ ਇਹਦੇ ਦੱਸੋਗੇ ਵੀ ਕਿਸ ਤਰ੍ਹਾਂ ਯੂਜ਼ ਹੁੰਦੀ ਹੈ ਮਸ਼ੀਨ ਇਹ?
ਆਹ ਦੇਖੋ, ਮੂਹਰੇ ਔਗਰ ਲੱਗਿਆ ਹੋਇਆ, ਇਹਨੇ ਜੋ ਥੱਲੇ ਬਚ ਗਿਆ ਹਾਰਵੈਸਟਿੰਗ ਤੋਂ ਬਾਅਦ ਸਾਰਾ ਇਹਨੇ ਚੱਕ ਕੇ ਅੰਦਰ ਲੈ ਜਾਣਾ, ਤੂੜੀ ਬਣਾ ਕੇ ਟਰਾਲੀ ਦੇ ਵਿੱਚ ਭਰ ਦੇਣਾ ਜੀ।
ਕੋਈ ਇਸ ਤਰ੍ਹਾਂ ਦੀ ਮਸ਼ੀਨ ਜਿਹੜੀ ਪਰਾਲੀ ਨੂੰ ਸਾੜਨ ਦੀ ਬਜਾਏ ਉਹਦਾ ਕੋਈ ਕੰਪੋਨੈਂਟ ਬਣਾ ਕੇ ਕੁਝ ਕਰਦੀ ਹੈ ਖਾਸ?
ਸੁਪਰ ਸੀਡਰ ਜੀ। ਹਾਂਜੀ,
ਇਹਦੇ ਬਾਰੇ ਮਾੜਾ ਦੱਸੋ।
ਇਹਦੇ 'ਚ ਜੋ ਬਚਿਆ ਹੋਇਆ ਜੀ ਹਾਰਵੈਸਟਿੰਗ ਤੋਂ ਬਾਅਦ, ਜੋ ਚੌਲ ਕੱਟਣ ਤੋਂ ਬਾਅਦ ਜਿਹੜਾ ਬਚ ਗਿਆ, ਉਹਨੂੰ ਇਹ ਮਿੱਟੀ ਦੇ ਵਿੱਚ ਮਿਕਸ ਕਰ ਦਿੰਦਾ ਔਰ ਨਾਲ ਹੀ ਕਣਕ ਬੀਜ ਦਿੰਦਾ। ਹਾਂਜੀ, ਪਿੱਛੇ ਤਵੀਆਂ ਲੱਗੀਆਂ ਨੇ।
ਇਹਨਾਂ ਦੀ ਕੀ ਕੀ ਕਾਸਟ ਹੋਏਗੀ ਵੀ ਜਿਹੜੇ ਕਿਸਾਨ ਲੈਣਾ ਚਾਹੁੰਦੇ ਨੇ?
ਇਹ ਇਹ ਡਿਪੈਂਡ ਕਰਦਾ ਜੀ ਵੀ ਤੁਸੀਂ ਕਿਹੜੇ ਸਾਈਜ਼ ਦਾ ਲੈਣਾ, ਉਹ ਮੌਕੇ ਤੇ ਹੈ ਜੀ, ਰੇਟ ਵਗੈਰਾ ਡਿਸਕਲੋਜ਼ ਨਹੀਂ ਕਰਦੇ ਹੈਗੇ।
ਰੇਟ ਵਗੈਰਾ ਡਿਸਕਲੋਜ਼ ਨਹੀਂ ਕਰਦੇ, ਲੇਕਿਨ ਜਿਹੜੇ ਕਿਸਾਨਾਂ ਦੀ ਪਸੰਦ ਹੈਗੀ ਹੈ ਵੀ ਨਵੀਂ ਟੈਕਨੋਲੋਜੀ ਨਾਲ ਰੂਬਰੂ ਹੁੰਦੇ ਨੇ, ਕਿਉਂਕਿ ਕਿਸਾਨ ਜਿਹੜੇ ਪਹਿਲਾਂ ਦੇ ਜਿਹੜੇ ਕਿਸਾਨ ਸੀ, ਜਿਹੜੇ ਹੁਣ ਕਿਸਾਨ ਹੈਗੇ, ਉਹ ਪੜ੍ਹੇ ਲਿਖੇ ਵੀ ਹੈਗੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਕੀ ਕਹਿਣਾ ਚਾਹੋਗੇ, ਤੁਹਾਡੇ ਸਟਾਲ ਤੇ ਕਿਸਾਨ ਕੀ ਨੰਬਰ ਹੈਗਾ ਸਾਰਾ ਦੱਸੋ।
ਸੀ ਫੋਰਟੀ ਏਟ ਹੈ ਜੀ। ਹਾਂਜੀ, ਹਾਲ ਨੰਬਰ ਇੱਕ।
ਤੇ ਹਾਲ ਨੰਬਰ ਕੀ ਹੈ? ਤੇ ਇਹਨਾਂ ਦਾ ਹੈਗਾ ਹਾਲ ਨੰਬਰ ਇੱਕ ਦੇ ਵਿੱਚ ਸੀ ਅਠਤਾਲੀ। ਤੋਂ ਅਸੀਂ ਖੜੇ ਹਾਂ ਹਾਲ ਨੰਬਰ ਤਿੰਨ ਦੇ ਵਿੱਚ, ਜਿੱਥੇ ਇੱਕ ਨਵੀਂ ਤਕਨੀਕ ਹੈਗੀ ਕਿਸਾਨਾਂ ਵਾਸਤੇ, B C S India company ਜਿਹੜੀ ਹੈਗੀ ਉਹਨਾਂ ਵੱਲੋਂ ਦਿਖਾਈ ਜਾ ਰਹੀ ਹੈ। ਸਰ, ਇਹ ਜਿਹੜੀ ਮਸ਼ੀਨ ਹੈ ਕਿਸ ਕੰਮ ਆ ਰਹੀ ਹੈ?
ਸਰ, ਇਹ ਮਸ਼ੀਨ ਦਾ ਪਹਿਲੇ ਮੈਂ ਨਾਂ ਦੱਸਾਂ, ਇਹਦਾ ਮਸ਼ੀਨ ਦਾ ਨਾਂ ਹੈ ਰੀਪਰ ਬਾਈਂਡਰ। ਇਹਦਾ ਕੰਮ ਹੈ ਕਣਕ ਕੱਟ ਕੇ ਬੰਡਲ ਬਣਾਉਣਾ। ਇੱਕ ਘੰਟੇ ਦੇ ਵਿੱਚ ਇੱਕ ਕਿੱਲੇ ਦੀ ਕਟਾਈ ਦੇ ਨਾਲ ਨਾਲ ਬੰਧਾਈ ਵੀ ਕਰਦੀ ਹੈ, ਜਿਹੜੀ ਕਿ ਆਪਣੀ ਲੇਬਰ ਦੀ ਸਮੱਸਿਆ ਉਹਦੇ ਨਾਲੋਂ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਲੇਬਰ ਨਹੀਂ ਮਿਲਦੀ ਅੱਜ ਕੱਲ੍ਹ, ਉਹਦੀ ਵਜ੍ਹਾ ਨਾਲ ਇਹ ਮਸ਼ੀਨ ਚਲਾਓ ਤੁਸੀਂ ਅਤੇ ਥੋੜ੍ਹੇ ਟਾਈਮ ਦੇ ਵਿੱਚ ਵੱਧ ਕੰਮ ਕਰ ਸਕਦੇ ਹਾਂ ਆਪਾਂ।
ਮੀਨਸ ਜਿਨ੍ਹਾਂ ਕੋਲ ਛੋਟੇ ਛੋਟੇ ਖੇਤ ਹੈਗੇ ਨੇ, ਘੱਟ ਜਗ੍ਹਾ ਵਾਲੇ ਖੇਤ, ਉਹਨਾਂ ਵਾਸਤੇ ਠੀਕ ਹੈਗੀ ਹੈ।
ਸਰ, ਥੋੜ੍ਹੇ ਖੇਤਾਂ ਲਈ ਵੀ ਠੀਕ ਹੈ। ਜਿਵੇਂ ਅੱਜ ਕੱਲ੍ਹ ਤੂੜੀ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਤੂੜੀ ਘੱਟ ਜਿਹੜੀ ਬਣਦੀ ਹੈ, ਉਹਦੀ ਵਜ੍ਹਾ ਨਾਲ ਜਿਵੇਂ ਇਹ ਜ਼ਿਆਦਾ ਚਲਾ ਰਹੇ ਨੇ, ਥੋੜ੍ਹੀ ਵਾਲੇ ਵੀ ਕਿਆ ਔਰ ਜ਼ਿਆਦਾ ਵਾਲੇ ਵੀ, ਇਹਨੂੰ ਹਰ ਕੋਈ ਫਾਰਮਰ ਜਿਹੜਾ ਉਹ ਚਲਾ ਸਕਦਾ। ਅਤੇ
ਤੇ ਇਹ ਤੁਸੀਂ ਮਾੜਾ ਜਿਹਾ ਬਹਿ ਕੇ ਤੇ ਦੱਸ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਟੈਕਨੋਲੋਜੀ ਨਵੀਂ, ਕੁਝ ਨਵੀਂ ਅਪਗ੍ਰੇਸ਼ਨ ਕੀ ਕੀਤੀ ਗਈ ਹੈ ਇਹਦੇ ਵਿੱਚ?
ਸਰ, ਸਾਡਾ ਜਿਹੜਾ ਪਹਿਲੇ ਮਾਡਲ ਸੀਗਾ ਥ੍ਰੀ ਵੀਲ, ਅਤੇ ਹੁਣ ਇਹ ਜਿਹੜਾ ਮਾਡਲ ਹੈ ਇਹ ਫੋਰ ਵੀਲ ਮਾਡਲ ਹੈ। ਇਹਦੇ ਵਿੱਚ ਸਾਡਾ ਸੈਲਫ ਸਟਾਰਟ ਇੰਜਨ ਆ ਗਿਆ, ਹਾਈਡਰੋਲਿਕ ਆ ਗਿਆ ਉੱਪਰ ਥੱਲੇ ਰੱਖਣ ਨੂੰ, ਕਿ ਥ੍ਰੀ ਵੀਲ 'ਚ ਮੈਨੂਅਲ ਹੁੰਦਾ ਸੀਗਾ। ਅਤੇ ਉਸ ਤੋਂ ਇਲਾਵਾ ਫੋਰ ਵੀਲ ਡਰਾਈਵ ਕਰਕੇ ਸਟੀਅਰਿੰਗ ਆ ਗਿਆ, ਈਜ਼ੀ ਹੋ ਗਿਆ ਚਲਾਉਣ ਵਾਸਤੇ ਫੋਰ ਵੀਲ।
ਜਿਹੜਾ ਸਟੀਅਰਿੰਗ ਹੈਗਾ ਉਹ ਹਾਈਡ੍ਰੋਲਿਕ ਮੇਨਟੇਨਟ ਹੈਗੀ ਆ ਨਾਰਮਲ?
ਨਹੀਂ ਸਰ, ਉਹ ਮੈਨੂਅਲ ਨੋਰਮਲ ਜੀ ਸਰ।
ਮੈਨੂਅਲ ਹੈਗਾ। ਤੇ ਇਹਦੇ ਵਿੱਚ ਜਿਹੜਾ ਇੰਜਨ ਜਿਹੜਾ ਹੈਗਾ, ਇੰਜਨ ਕਿਹੜੀ ਕੰਪਨੀ ਦਾ ਤੇ ਕਿਹੜੀ ਕੈਪੈਸਿਟੀ ਇੰਜਨ ਦੀ ਹੈਗੀ ਹੈ?
ਇਹਦੇ ਵਿੱਚ ਸਰ ਗਰੀਵਜ਼ ਦਾ ਇੰਜਨ ਹੈ ਸਰ, ਦਸ ਹਾਰਸ ਪਾਵਰ ਦਾ ਡੀਜ਼ਲ ਇੰਜਨ ਹੈ, ਜਿਹੜੀ ਕਿ ਇਹਦੀ ਡੀਜ਼ਲ ਦੀ ਖਪਤ ਹੈ ਉਹ ਬਹੁਤ ਵਧੀਆ ਹੈ। ਇੱਕ ਘੰਟੇ ਦੇ ਵਿੱਚ ਇੱਕ ਲੀਟਰ ਡੀਜ਼ਲ ਖਾਂਦਾ ਹੈ ਤੇ ਇੱਕ ਘੰਟੇ 'ਚ ਇੱਕ ਏਕੜ ਦੀ ਲਗਭਗ ਕਟਾਈ ਕਰ ਦਿੰਦਾ ਹੈ।
ਮੰਨ ਲਓ ਜੇ ਕਿਸੇ ਕਿਸਾਨ ਨੇ ਤੁਹਾਡੇ ਕੋਲੋਂ ਲੈ ਲਿਆ ਹੈਗਾ ਔਰ ਉਹਨੂੰ ਚਲਾਉਣ ਵਾਸਤੇ ਕਿੰਨਾ ਕੁ ਟਾਈਮ ਇਹਨੂੰ ਚਾਹੀਦਾ ਟ੍ਰੇਨਿੰਗ ਲੈਣ ਨੂੰ?
ਸਰ, ਉਹਦੇ ਵਾਸਤੇ ਸਰ ਜਿਵੇਂ ਕੋਈ ਅ, ਨਵਾਂ ਕਿਸਾਨ ਲੈਂਦਾ ਹੈ ਤੇ ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈ ਕਿ ਜੇ ਨੀਅਰ ਵਾਈਜ਼ ਕੰਪਨੀ ਦੇ ਹੈ ਤਾਂ ਕੰਪਨੀ ਦਾ EMPLOYE ਜਾਊਗਾ, ਅਦਰਵਾਈਜ਼ ਡੀਲਰ ਦਾ ਕੋਈ ਵੀ EMPLOYE ਜਾ ਕੇ ਉਹਨੂੰ ਟ੍ਰੇਨਿੰਗ ਦਿੰਦਾ, ਚਾਹੇ ਉਹ ਘੰਟੇ 'ਚ ਸਿੱਖੇ, ਦੋ ਘੰਟੇ 'ਚ ਸਿੱਖੇ, ਚਾਹੇ ਉਹ ਸਾਰਾ ਦਿਨ ਲਵੇ, ਉਹਨੂੰ ਵਧੀਆ ਫੁੱਲ ਟ੍ਰੇਨਡ ਕਰਕੇ ਫਿਰ ਬੰਦਾ ਵਾਪਸ।
ਕੰਪਨੀ ਦਾ ਜਿਹੜਾ EMPLOYE ਜਾਂਦਾ ਹੈਗਾ, ਉਹ ਉਹਦੇ ਵਿੱਚ ਕੋਈ ਖਰਚਾ ਵੀ ਪੈਂਦਾ ਕਿਸਾਨ ਨੂੰ ਜਾਂ ਕੰਪਨੀ ਵੱਲੋਂ ਫ੍ਰੀ ਟ੍ਰੇਨਿੰਗ?
ਨਹੀਂ ਸਰ, ਉਹ ਕੰਪਨੀ ਵੱਲੋਂ ਫ੍ਰੀ ਹੁੰਦਾ ਜੀ, ਉਹਦੇ ਕਿਸਾਨ ਤੋਂ ਆਪਾਂ ਕੋਈ ਚਾਰਜੇਸ ਨਹੀਂ ਲੈਂਦੇ, ਇੰਸਟਾਲਮੈਂਟ ਦਾ ਕੋਈ ਚਾਰਜੇਸ ਨਹੀਂ ਹੁੰਦਾ ਸਰ।
ਸੋ ਕਿਸਾਨਾਂ ਵਾਸਤੇ ਨਵੀਂ ਟੈਕਨੋਲੋਜੀ ਜਿਹੜੀ ਕਿ ਰੀਪਰ ਬਿੰਡਰ ਜਿਹੜਾ ਹੈਗਾ ਫੋਰ ਵੀਲ ਡਰਾਈਵ ਹੈਗਾ ਔਰ ਬਹੁਤ ਹੀ ਸੋਹਣੀ ਤਕਨੀਕ ਇਹਦੇ ਵਿੱਚ ਦਿਖਾਈ ਗਈ ਹੈਗੀ ਤੇ ਸਟੀਅਰਿੰਗ ਵੀ ਲਗਾ ਦਿੱਤਾ ਗਿਆ। ਪਹਿਲਾਂ ਥ੍ਰੀ ਵੀਲਸ ਆਉਂਦਾ ਸੀ, ਹੁਣ ਫੋਰ ਵੀਲਸ ਕਰ ਦਿੱਤਾ ਗਿਆ ਹੈਗਾ। ਨਵੀਂ ਅਪਗ੍ਰੇਸ਼ਨ ਔਰ ਨਵੀਂ ਟੈਕਨੋਲੋਜੀ ਕਿਸਾਨਾਂ ਵਾਸਤੇ ਦਿਖਾਵਾਂਗੇ ਅਸੀਂ Live Tej Channel ਦੇ ਵਿੱਚ।